ਰੋਡ ਤੇ ਦਿਨ ਦਹਾੜੇ ਇੱਕ ਦੁਕਾਨ ਦੇ ਬਾਹਰ ਖੜੀ ਐਕਟਿਵਾ ਦੇ ਵਿੱਚ ਰੱਖੇ ਗਏ 6 ਲੱਖ ਰੁਪਏ ਦੀ ਨਕਦੀ ਅਤੇ ਐਕਟਿਵਾ ਲੈ ਕੇ ਚੋਰ ਰਫੂ ਚੱਕਰ ਹੋ ਗਿਆ। ਸਾਰੀ ਘਟਨਾ ਮੌਕੇ ਤੇ ਲੱਗੇ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ। ਮੌਕੇ ਤੇ ਹੀ police ਨੂੰ ਸੂਚਨਾ ਦੇਣ ਤੇ police ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਮੋਗੇ ਤੋਂ ਸਰ। ਹਾਂਜੀ, PB 29 AD 9168। ਮੈਂ ਨਾ ਜਿਵੇਂ ਰੂਟੀਨ ਵਾਈਜ਼ ਅੱਗੇ ਬੈਂਕ ਜਾਂਦਾ ਸੀ ਤੇ ਮੈਂ ਬੈਂਕ ਜਾਣ ਦਾ ਟਾਈਮ ਸੀ ਕੁਝ 10:45, 11 ਵਜੇ ਦਾ ਟਾਈਮ ਸੀ ਤੇ ਮੈਂ ਫਿਰ ਮੈਨੂੰ ਫੋਨ ਆ ਗਿਆ ਦਫ਼ਤਰ ਤੋਂ ਕਿ ਤੁਸੀਂ ਬਿੱਲ ਕੱਟ ਦਿਓ। ਮੈਂ ਬਿੱਲ ਕੱਟਣ ਵਾਸਤੇ ਗਿਆ ਤੇ ਸਕੂਟਰੀ ਮੈਂ ਆਪਣੇ ਆਫਿਸ ਦੇ ਬਿਲਕੁਲ ਨਾਲ ਲਾਤੀ ਤੇ ਚਾਬੀ ਜਿਵੇਂ ਰੂਟੀਨ ਵਾਈਜ਼ ਮੈਂ ਅੱਗੇ ਕਾਊਂਟਰ ਤੇ ਰੱਖਦਾ ਉਵੇਂ ਰੱਖਦਾ ਸੀ। ਉਹਦੇ ਵਿੱਚ ਮੇਰੇ 6 ਲੱਖ ਰੁਪਇਆ ਸੀ, ਜਿਹਦੇ 500 ਵਾਲੀਆਂ ਗੁੱਟੀਆਂ 9 ਸੀ ਤੇ 200 ਵਾਲੀਆਂ ਗੁੱਟੀਆਂ 5 ਸੀ, 100 ਵਾਲੀਆਂ ਗੁੱਟੀਆਂ 5 ਸੀ। ਇਹ ਸਰ ਆਪਣਾ ਉੱਚਾ ਟਿੱਬਾ ਰਾਮਨਗਰ। ਹਾਂਜੀ, ਦਫ਼ਤਰ ਉੱਤੇ ਮੇਰਾ ਚਿਪਸ ਕੁਰਕੁਰੇ ਦਾ ਕੰਮ ਹੈ ਸਰ ਮੇਰਾ ਹੋਲਸੇਲ ਦਾ। ਮੈਂ ਜਿਵੇਂ ਬਾਹਰ ਆਇਆ, ਮੈਂ ਬਾਹਰ ਆਇਆ ਬਿੱਲ ਕੱਟ ਕੇ ਤੇ ਗੱਡੀ ਕੱਢੀ ਤੇ ਮੈਂ ਦੇਖਿਆ ਕਿ ਗੱਡੀ ਜਾ ਚੁੱਕੀ ਸੀ। ਮੈਂ ਬਾਹਰ ਆਇਆ ਤੇ ਮੇਰੀ ਸਕੂਟਰੀ ਹੈ ਨਹੀਂ ਸੀ। ਤੇ ਸਕੂਟਰੀ ਜਦੋਂ ਮੈਂ ਫਿਰ ਮੈंने 112 ਨੰਬਰ ਤੇ ਕਾਲ ਕੀਤੀ ਤਾਂ ਫਿਰ ਉਸ ਦੇ ਬਾਅਦ ਤੋਂ ਅੱਧੇ ਘੰਟੇ ਬਾਅਦ ਉਹਨਾਂ ਦਾ ਫੋਨ ਆਇਆ ਕਿ ਮੈਂ ਇਹਨੂੰ ਲਿਖਾਓ, ਉਹਨੂੰ ਲਿਖਾਓ। ਫਿਰ ਮੈਂ ਫੋਕਲ ਪੁਆਇੰਟ ਜਾ ਕੇ ਕੰਪਲੇਂਟ ਦਿੱਤੀ ਹੋਈ ਸੀਸੀਟੀਵੀ ਉਹਦੀ ਮੈंने ਵੀਡੀਓ, ਕੋਈ ਬੰਦਾ ਨਹੀਂ।
ਕਿੰਨੇ ਬੰਦੇ ਆਏ?
ਸਿੰਗਲ ਸਿੰਗਲ ਬੰਦਾ ਸੀ। 11:16 ਮਿੰਟ ਦੀ ਗੱਲ ਹੈ। ਸਕੂਟਰੀ ਉੱਥੋਂ ਲੈ ਕੇ ਗਾਂਹ ਜਾ ਕੇ ਉਹਨੇ ਕਿੱਕ ਮਾਰੀ ਹੈ ਸਾਡੇ ਨੁੱਕਰ ਤੇ, ਉੱਥੋਂ ਤੋਰ ਕੇ ਲੈ ਕੇ ਗਿਆ।